NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦਾਨੀਆਂ ਨੂੰ ਜੀਵਨ ਦੇ ਵਿੱਚ ਸਮਰੱਥ ਦੇਣ ਕਿ ਉਹ ਖੂਨਦਾਨ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਹਿੱਸਾ ਬਣਾਉਣ, ਤਾਂ ਕਿ ਹਸਪਤਾਲਾਂ ਦੇ ਵਿੱਚ ਖੂਨ ਦੀ ਘਾਟ ਸਦਕਾ ਦਾਖਲ ਮਰੀਜ਼ਾਂ ਦੀ ਬੁਝ ਰਹੀ ਜੋਤ ਨੂੰ ਜਗਮਗਾਏ ਰੱਖਣ ਵਿੱਚ ਮਦਦ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬਾਬਾ ਜੀ ਨੂੰ ਬੇਨਤੀ ਹੈ ਕਿ ਉਹ ਪ੍ਰਾਰਥਨਾ ਕਰਨ, ਅਰਦਾਸ ਕਰਨ ਅੱਜ ਦੇ ਇਸ ਕੈਂਪ ਦੀ ਸਫਲਤਾ ਦੇ ਵਾਸਤੇ।
ਸਤਿਕਾਰਯੋਗ ਪਰਮ ਪੂਜਨੀਏ ਪਰਮ ਸਤਿਕਾਰਯੋਗ ਸੰਤ ਬਾਬਾ ਖੇਮ ਸਿੰਘ ਜੀ ਅਲਾਚੌਰ ਵਾਲਿਆਂ ਦੀ ਯਾਦ ਨੂੰ ਸਮਰਪਿਤ ਬਲੱਡ ਡੋਨਰ ਕੌਂਸਲ ਦੇ ਬਲੱਡ ਸੈਂਟਰ ਵਿਖੇ ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਆਪਣੇ ਸਤਿਕਾਰਤਾਂ ਨੂੰ ਖੂਨਦਾਨ ਕੈਂਪ ਲਗਾ ਕੇ ਯਾਦ ਕਰਨਾ ਇੱਕ ਬੜਾ ਹੀ ਨੇਕ ਤਰੀਕਾ ਹੈ ਆਪਣੇ ਪੂਜਨੀਏ ਸਤਿਕਾਰਤ ਬਜ਼ੁਰਗਾਂ ਨੂੰ, ਵਡੇਰਿਆਂ ਨੂੰ ਯਾਦ ਕਰਨ ਦਾ। ਬਲੱਡ ਡੋਨਰ ਕੌਂਸਲ BDC ਵੱਲੋਂ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਜੀ ਦਾ ਬਹੁਤ ਹੀ ਧੰਨਵਾਦ ਹੈ, ਜਿਨ੍ਹਾਂ ਨੇ ਕਿ ਇਹ ਕੈਂਪ ਲਵਾਇਆ ਹੈ। ਵਿਸ਼ੇਸ਼ ਧੰਨਵਾਦ ਸ਼੍ਰੀ ਬਾਲੀ ਜੀ ਦਾ ਵੀ ਕਰਦੇ ਹਾਂ, ਜਿਨ੍ਹਾਂ ਨੇ ਕਿ ਡੋਨਰਜ਼ ਨੂੰ ਮੋਟੀਵੇਟ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਇੱਕ ਮਿੰਟ। ਹਾਂਜੀ।
ਇੱਧਰ ਵੀ ਲਗਾ।
ਉੱਥੇ ਹੱਥ ਰੱਖੋ। ਬਸ ਠੀਕ।
ਇੱਧਰ।
ਪਹਿਲਾਂ ਵੀ ਖੂਨਦਾਨ ਕੀਤਾ ਜੀ?
ਹਾਂਜੀ, ਹਾਂਜੀ।
ਕਿੰਨਵੀਂ ਵਾਰੀ ਕਰ ਰਹੇ ਹੋ?
ਗਿਣਤੀ ਨਹੀਂ ਜੀ ਕੋਈ।
ਅੱਛਾ।
ਹਾਂਜੀ, ਹਾਂਜੀ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਖੂਨਦਾਨ ਸੰਬੰਧੀ?
ਹਾਂਜੀ, ਹਾਂਜੀ, ਵੱਧ ਤੋਂ ਵੱਧ ਖੂਨ ਦੇਣਾ ਚਾਹੀਦਾ ਜੀ। ਹਾਂਜੀ, ਹਾਂਜੀ।
7 ਯੂਨਿਟ ਹੋ ਗਏ। 7, 20 ਹੋ ਜਾਣੇ ਸ਼ਾਮ ਤੱਕ। ਠੀਕ ਹੈ। ਅੱਛਾ ਜੀ, ਬਹੁਤ ਬਹੁਤ ਕੋਈ ਸ਼ਬਦ ਨਹੀਂ ਸਾਡੇ।
ਅੱਜ ਦੇ ਇਸ ਸਵੈਛਿਕ ਖੂਨਦਾਨ ਕੈਂਪ ਦੇ ਸੰਬੰਧ ਵਿੱਚ ਸਾਡੀ ਆਮ ਜਨਤਾ ਤੇ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਇਹੀ ਅਪੀਲ ਹੈ ਕਿ ਖੂਨਦਾਨ ਜੋ ਦਾਨ ਹੈ, ਜ਼ਿੰਦਗੀ ਦਾ ਇੱਕ ਮਹਾਂਦਾਨ ਹੈ। ਖੂਨਦਾਨ ਵਰਗਾ ਸ਼ੁਭ ਕੰਮ ਕਰਨ ਲਈ ਨੌਜਵਾਨ ਪੀੜ੍ਹੀ ਨੂੰ ਹਮੇਸ਼ਾ ਅੱਗੇ ਆਉਣਾ ਚਾਹੀਦਾ। ਆਪਣੇ ਨਸ਼ਿਆਂ ਤੋਂ ਬਚ ਕੇ ਚੰਗੇ ਪਾਸੇ ਨੂੰ ਜੀਵਨ ਬਤੀਤ ਕਰਨ ਲਈ, ਮਾਤਾ ਪਿਤਾ ਦੀ ਸੇਵਾ ਕਰਨ ਲਈ ਖੂਨਦਾਨ ਵਰਗੀਆਂ ਪ੍ਰਵਿਰਤੀਆਂ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰਨੀਆਂ ਚਾਹੀਦੀਆਂ।
ਆ ਜੀ, 2 ਮਿੰਟ। ਨਹੀਂ, ਤੁਸੀਂ ਪਾਓ।
ਹਾਂਜੀ, ਇੱਕ ਮਿੰਟ ਬਾਬਾ ਜੀ।
ਜੋ ਬੋਲੇ ਸੋ ਨਿਹਾਲ।
ਇਹ ਜਿਹੜੀ ਜਗ੍ਹਾ ਤੁਹਾਨੂੰ ਮਿਲੀ ਆ, ਇਹ ਮੇਰੇ ਮਨ 'ਚ ਆਇਆ ਸੀ। ਮਹਿਕਮਾ ਕਹਿੰਦਾ ਸੀ ਕਿਸੇ ਪਿੰਡ 'ਚ ਜਗ੍ਹਾ ਲੱਭੋ, ਤੇ ਮੈਂ ਇੱਥੇ 8 ਸਾਲ ਕੁਆਟਰਾਂ 'ਚ ਰਿਹਾ ਤੇ ਮੇਰੇ ਨਿਗਾਹ ਸੀ ਤੇ ਮੈਂ ਡਾਇਰੈਕਟਰ ਸਾਹਿਬ ਨੂੰ ਮਨਾਇਆ ਕਿ ਆਈਟੀਆਈ ਦੇ ਵਿੱਚ ਜਗ੍ਹਾ ਹੈਗੀ ਆ, ਕੁੜੀਆਂ ਨੂੰ ਉੱਥੇ ਬਣਾ ਕੇ ਦੇਈਏ। ਉਹ ਮਹਿਕਮਾ ਮੰਨ ਗਿਆ, ਨਹੀਂ ਤੁਹਾਨੂੰ ਕਿਸੇ ਪਿੰਡ ਜਾਣਾ ਪੈਣਾ ਸੀ। ਰੱਬ ਜੀ ਦੇ ਰੰਗ ਹੈ, ਰੱਬ ਜੀ ਨੇ ਆਈਡੀਆ ਦਿੱਤਾ ਔਰ ਮੇਰਾ ਮਹਿਕਮਾ ਮੰਨ ਗਿਆ। 2008 ਦੀ ਗੱਲ ਆ, ਮੈਂ 15 'ਚ ਰਿਟਾਇਰ ਹੋ ਗਿਆ ਸੀ। 8 ਤੋਂ ਲੈ ਕੇ 12 ਤੱਕ ਆਈਟੀਆਈ ਵੂਮਨ ਦਾ ਮੈਂ ਰਿਹਾ ਹੈੱਡ, ਤੇ 2 ਸਾਲ 10 ਤੋਂ 12 ਵੱਡੀ ਆਈਟੀਆਈ ਦਾ ਪ੍ਰਿੰਸੀਪਲ ਰਿਹਾ, ਤੇ 6 ਮਹੀਨੇ ਗੜ੍ਹਸ਼ੰਕਰ ਆਈਟੀਆਈ ਦਾ ਪ੍ਰਿੰਸੀਪਲ ਰਿਹਾ। ਤੋਂ ਮੇਰਾ ਨਾਮ ਜਸਪਾਲ ਸਿੰਘ ਗਿੱਲਾ। ਮੈਂ ਜਿਹੜੀ ਉਪਕਾਰ ਸੁਸਾਇਟੀ, ਜਿਹੜੀ ਕੰਨਿਆ ਭਰੂਣ ਹੱਤਿਆ ਤੇ ਨਸ਼ਿਆਂ ਦੀ ਬੁਰਾਈ ਤੇ ਕੰਮ ਕਰਦੀ ਆ, ਜਿਹਦੇ ਸੰਸਥਾਪਕ ਸ਼੍ਰੀ ਕ੍ਰਿਸ਼ਨ ਕੁਮਾਰ ਜੀ, ਜਿਹੜੇ ਸਾਡੇ 2005 ਤੋਂ 7 ਤੱਕ ਡੀਸੀ ਰਹੇ, ਉਹ ਸਾਡੇ ਇਹਦੇ ਫਾਊਂਡਰ ਪੈਟਰਨ ਆ। ਤੋਂ ਮੇਰੇ ਨਾਲ ਆਏ ਨੇ ਪ੍ਰਿੰਸੀਪਲ ਬਿਕਰਮਜੀਤ ਸਿੰਘ ਜੀ, ਔਰ ਨਾਲ ਹੈਗੇ ਨੇ ਸ਼੍ਰੀ ਨਰਿੰਦਰਪਾਲ ਜੀ, ਸਾਬਕਾ ਪੋਸਟ ਮਾਸਟਰ, ਸ਼੍ਰੀ ਦੇਸਰਾਜ ਬਾਲੀ ਜੀ, ਪ੍ਰੈਸ ਸਕੱਤਰ ਨੇ ਉਪਕਾਰ ਸੁਸਾਇਟੀ ਦੇ, ਔਰ ਲੇਖਕ ਸਭਾ ਦੇ ਜਿਹੜੇ ਜਨਰਲ ਸੈਕਟਰੀ ਆ, ਆਪਣੇ ਪਿੰਡ ਮੁਬਾਰਕਪੁਰ ਦੇ ਨੰਬਰਦਾਰ ਆ, ਤੇ ਨਾਲ ਵਾਸਦੇਵ ਪਰਦੇਸੀ ਜੀ, ਤੁਹਾਨੂੰ ਮੈਂ ਦੱਸਿਆ ਕਿ ਇਹ ਵੀ ਇੱਕ ਸਾਬਕਾ ਆਈਟੀਆਈ ਨੇ ਔਰ ਅੱਜ ਪੱਤਰਕਾਰ ਹਨ। ਤੇ ਮੈਡਮ ਪ੍ਰਿਆ ਜੀ, ਮੈਡਮ ਨੀਲਮ ਰਾਣੀ ਜੀ 2 ਮਿੰਟ ਦੇ ਕੰਮ ਗਏ ਨੇ। ਉਹਨਾਂ ਸਾਰਿਆਂ ਦੀ, ਉਹਨਾਂ ਦੀ ਆਗਿਆ ਦੇ ਨਾਲ ਹੀ ਆਪਾਂ ਸ਼ੁਰੂ ਕਰਨ ਲੱਗੇ ਹਾਂ। ਤੁਹਾਡਾ ਧੰਨਵਾਦ, ਜਿਨ੍ਹਾਂ ਬੱਚਿਆਂ ਨੇ, ਲਗਭਗ 18 ਬੱਚਿਆਂ ਨੇ ਸਪੌਟ ਪੇਂਟਿੰਗ ਇਹ ਬਣਾਈਆਂ। ਕੱਲ੍ਹ ਹੈ ਵਿਸ਼ਵ ਨਸ਼ਾ ਵਿਰੋਧੀ ਦਿਵਸ, 26 ਜੂਨ। ਸਾਰੀ ਦੁਨੀਆ ਦੇ ਵਿੱਚ ਨਸ਼ਿਆਂ ਦੀ ਬੁਰਾਈ ਤੇ ਦੀ ਰੋਕਥਾਮ ਲਈ ਸਾਰੇ ਵਰਲਡ ਦੇ ਵਿੱਚ, India, Canada, America, New Zealand, Australia, ਜੋ ਵੀ ਦੇਸ਼ ਆ, ਉਹ ਸਾਰੇ ਹੀ ਇਹ 'ਤੇ ਜਾਗਰੂਕਤਾ ਕਰਦੇ ਆ ਔਰ ਇਹ ਦੱਸਦੇ ਆ ਕਿ ਜੀਵਨ ਜਿਉਣ ਲਈ ਵਧੀਆ ਹੈ, ਤੋਂ ਆਪਾਂ ਨਸ਼ਿਆਂ ਤੋਂ ਬਚੀਏ। ਔਰ ਤੁਹਾਡੇ ਕੋਲ ਤਾਂ ਆਏ ਆ ਕਿ ਨਸ਼ਿਆਂ ਦੀ ਬੁਰਾਈ ਦਾ ਸਭ ਤੋਂ ਵੱਡਾ ਅਸਰ ਤੁਹਾਡੇ ਤੇ ਹੈ। ਜਦੋਂ ਧੀਆਂ ਆਪਣੇ ਘਰਾਂ 'ਚ, ਮਾਪਿਆਂ ਦੇ ਘਰਾਂ ਦੇ ਵਿੱਚ ਰਹਿੰਦੀਆਂ, ਜੇ ਘਰ ਦੇ ਵਿੱਚ ਪਿਓ ਜਾਂ ਭਰਾ ਇਸ ਪਾਸੇ ਲੱਗਾ ਹੋਵੇ ਤਾਂ ਮੰਮੀ ਨੂੰ ਤੇ ਘਰ ਦੇ ਵਿੱਚ ਜਿਹੜੀ ਡਾਟਰ ਹੁੰਦੀ ਆ, ਉਹਨਾਂ ਨੂੰ ਸਭ ਤੋਂ ਵੱਧ ਸਹਿਣਾ ਪੈਂਦਾ, ਉਹਨਾਂ ਤੋਂ ਕੁੱਟ ਵੀ ਖਾਣੀ ਪੈਂਦੀ ਆ, ਗਾਲੀ ਗਲੋਚ ਵੀ ਹੁੰਦਾ। ਜੇ ਕੋਈ ਲੜਕੀ ਐਸੇ ਬੰਦੇ ਨੂੰ ਵਿਆਹੀ ਜਾਵੇ ਜਿਹੜਾ ਐਡਿਕਟ ਹੋਵੇ, ਤਾਂ ਉਹ ਵੀ ਜੀਵਨ ਫਿਰ ਲੜਕੀ ਦਾ ਨਰਕ ਹੋ ਜਾਂਦਾ। ਤੇ ਇੱਕ ਮਹਿਲਾ ਦੇ ਉੱਤੇ, ਇੱਕ ਔਰਤ ਦੇ ਉੱਤੇ ਇਹਦਾ, ਇਸ ਬੁਰਾਈ ਦਾ ਸਭ ਤੋਂ ਭੈੜਾ ਅਸਰ ਹੈ।
ਮੈਂ ਦੇਖ ਰਿਹਾ ਸਾਡੇ ਪੱਤਰਕਾਰ ਹਨ ਮਾਸਟਰ ਹਰਿੰਦਰ ਸਿੰਘ, ਉਹਨਾਂ ਦੀ ਡਾਟਰ ਤੁਹਾਡੇ ਬੱਚੇ ਬੈਠੇ ਆ ਤੇ ਇਹਨਾਂ ਦੇ ਡੈਡੀ ਵੀ ਟੀਚਰ ਨੇ ਲੰਗੜੋਆ ਸੀਨੀਅਰ ਸੈਕੰਡਰੀ ਸਕੂਲ 'ਚ, ਤੇ ਉਹਨਾਂ ਨੂੰ ਮੈਂ ਦੱਸਿਆ ਨਹੀਂ ਤਾਂ ਉਹਨਾਂ ਨੇ ਵੀ ਆ ਜਾਣਾ ਸੀ। ਤੇ ਉਹ ਅਜੀਤ ਅਖਬਾਰ ਨੂੰ ਕਵਰ ਕਰਦੇ ਆ। ਉਹਨਾਂ ਦੀ ਡਾਟਰ ਹੈ, ਬੇਟੇ ਮੈਂ ਨਾਮ ਭੁੱਲ ਗਿਆ, ਹਰਕਮਲ।
ਹਰਕਮਲ। ਹਾਂਜੀ।
ਹਾਂ, ਹਰਕਮਲ, ਤੇ ਇਹ ਉਹਨਾਂ ਦੀ ਡਾਟਰ ਦਾ ਮੈਂ ਪਛਾਣ ਲਿਆ। ਸਰਟੀਫਿਕੇਟ ਤਮੰਨਾ। ਹਾਂਜੀ ਮੈਡਮ ਆਓ ਜੀ, ਤੁਸੀਂ ਦਿਓ ਬੱਚਿਆਂ ਨੂੰ ਇਹ, ਕਿਉਂਕਿ ਪ੍ਰੈਸ ਬੇਟਾ ਉਧਰ 2 ਮਿੰਟ ਆਪਾਂ ਸਾਰੇ ਖੜ ਜਾਂਦੇ ਹਾਂ। ਤੇ ਬੇਟਾ ਸਰਟੀਫਿਕੇਟ ਕਰੋ ਤੇ ਇੱਕ ਇਹਨਾਂ ਨੂੰ ਇੱਕ ਇਹ ਟਰੋਫੀ ਬੇਟਾ ਤੁਹਾਡੀ ਫਸਟ ਪ੍ਰਾਈਜ਼ ਆ ਗਿਆ।
ਇੱਕ ਮਿੰਟ ਬੇਟੇ, ਇੱਧਰ ਫੇਸ।
ਮੈਡਮ ਨੀਲਮ ਜਾਂ ਤਿੰਨਾਂ ਬੱਚਿਆਂ ਦੀ ਫਿਰ ਇੱਕ ਅਲੱਗ, ਹਾਂ ਤਿੰਨਾਂ ਦੀ ਕਰ ਦਾਂਗੇ, ਤਿੰਨ ਬੱਚਿਆਂ ਦੀ ਸਰਟੀਫਿਕੇਟ ਸਾਰੇ ਬੱਚਿਆਂ ਨੂੰ ਮਿਲਣਾ ਜਿਨ੍ਹਾਂ ਨੇ ਡਰਾਇੰਗਾਂ ਬਣਾਈਆਂ, ਲੇਕਿਨ ਫਸਟ, ਸੈਕਿੰਡ, ਥਰਡ ਜਿਹੜੇ ਉਹ ਉਹਨਾਂ ਦਾ ਆਹੋ
ਆ ਜਾਓ ਪੁੱਤ, ਆ ਜਾਓ। ਸ਼ਾਬਾਸ਼।
ਰਿਤਿਕਾ ਰਾਏ ਹੈ ਨਾ, ਇਹਦੇ ਨਾਲ ਬੱਚੇ ਦੀ ਟਰੋਫੀ ਬੇਟਾ। ਤੇ ਤਿੰਨਾਂ ਬੱਚਿਆਂ ਦੀ ਇੱਕ ਫਿਰ ਗਰੁੱਪ
ਹਾਂਜੀ, ਕਰ ਰਹੇ, ਇੱਧਰ ਹੀ ਕਰ ਲਓ ਇਹਨੂੰ, ਖੜੇ ਰੋਕ ਲਓ ਇੱਧਰ ਹੀ।
ਹਾਂ ਇਹ ਕਰ ਦੇਣੀ ਬੇਟਾ, ਕਰ ਲਓ ਡਰਾਇੰਗ ਵੀ ਸਾਰੇ ਬੱਚਿਆਂ ਨੂੰ ਦਿਖਾਤੀ ਜਾਂਦੀ। ਇਹ ਬੇਟੇ ਨੇ ਡਰਾਇੰਗ ਬਣਾਈ ਆ, Say no to drugs. ਤੇ ਥਰਡ ਹੈ ਜੀ ਮਨਪ੍ਰੀਤ ਯਾਦਵ। ਇਹ ਕੱਲ੍ਹ ਦੇ 26 ਜੂਨ ਨੂੰ ਸਮਰਪਿਤ ਹੈ ਅੱਜ ਦਾ ਦਿਨ। ਹੁਣ ਤੁਸੀਂ ਤਿੰਨੇ ਬੱਚੇ ਤੇ ਇੱਥੇ ਆਓ, ਤਿੰਨੇ ਬੱਚੇ
ਇੱਧਰ ਹੋ ਜਾ ਇੱਕ ਸਾਈਡ। ਹਾਂ, ਥੋੜ੍ਹੇ ਥੋੜ੍ਹੇ ਇੱਧਰ ਨੂੰ ਹੋ ਜਾਓ ਤੁਸੀਂ ਵੀ। ਹਾਂ, ਬਸ ਇੱਥੇ ਖੜ੍ਹ ਜਾਓ। ਹਾਂਜੀ।
ਇੱਕ ਗਰੁੱਪ ਫੋਟੋ ਹੋ ਜਾਏਗੀ ਮੈਡਮ ਨਾਲ, ਮੈਡਮ ਨੀਲਮ ਜੀ ਤੇ ਸਾਡੇ ਵਿਹਾਰ ਦੇ ਮੈਂਬਰਸ।
ਹਾਂਜੀ, ਹੋ ਜਾਓ ਨਾਲ। ਬਸ ਠੀਕ ਹੈ।
ਇਸ ਤਰ੍ਹਾਂ ਸਾਰੇ ਆ ਜਾਓ।
ਬਸ ਬਸ ਠੀਕ ਹੈ। ਹਾਂ, ਬਸ ਠੀਕ।
ਇੱਕ ਬੱਸ ਵੀ ਐਡ ਕਰ ਦਿਓ ਵਿੱਚ।
ਮੈਂ ਭੇਜ ਦੇਣੀ ਤੁਹਾਨੂੰ।
ਅੱਛਾ ਠੀਕ ਠੀਕ ਹੈ।
ਜੈ ਸੱਚਿਦਾਨੰਦ ਜੀ। श्री श्री 1008 श्री स्वामी अनंत प्रकाशानंद जी महाराज जी के परम शिष्य महात्मा विचार ब्रह्मानंद जी, संत अनमोल प्रेमानंद जी, संत योगानंद जी की मधुर याद के अंदर, जैसे आप सबको पता है कि हम हर वर्ष भंडारा करते हैं, तो इस वर्ष भी 6 और 7 जुलाई का भंडारा किया जा रहा है श्री अद्वैत स्वरूप आश्रम पंडोरा मल्ला में। तो सभी शहर निवासियों से सूचित है, हाथ जोड़ करके प्रार्थना है कि सभी शहर निवासी इस भंडारे के अंदर तन से, मन से, धन से सेवा करते हुए इस भंडारे की शोभा को बढ़ाएं और बाहर से आए हुए जो संत महापुरुष हैं, उनका आशीर्वाद प्राप्त करें। 6 जुलाई को सुबह 9 बजे रामायण का पाठ रखा जाएगा और 7 जुलाई को सुबह 9:30 बजे जो है रामायण का भोग डाला जाएगा। उसके बाद सभी बाहर से आए हुए संत महापुरुषों के प्रवचन होंगे और उसके बाद श्री सतगुरुदेव जी का अटूट भंडारा होगा। सर्व संगत, सर्व शहर निवासी इस भंडारे के अंदर पहुंच करके महापुरुषों का आशीर्वाद प्राप्त करें। जय सच्चिदानंद।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।